ਦੇਖ ਲਓ ਜੀ ਸਰ ਸਰਕਾਰ ਆਹ ਦੇਖ ਲਓ ਜੀ ਸਰ ਸਰਕਾਰ ਵਪਾਰ ਮਿਲਨੀ ਆ ਮੇਰਾ ਵੀਰ ਖੜਾ ਸਾਹਮਣੇ ਨੌਜਵਾਨ ਡਿਊਟੀ ਕਰ ਰਿਹਾ ਆਪਣੀ ਰਾਜੀ ਰਵੇ ਇਹ ਦੇਖ ਲਓ ਜੀ ਸਰਕਾਰ ਨੇ ਜਗਾ ਜਗਾ ਪੋਸਟਰ ਲਾਤੀ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮਾਨ ਸਾਹਿਬ B2C ਇੱਕ ਪੋਸਟਰ ਤੇ ਤਾਂ ਲਿਖਿਆ ਹੋਇਆ ਸਰਕਾਰ ਵਪਾਰ ਮਿਲਣੀ ਫਿਰ ਇੱਥੇ ਲਿਖਿਆ ਪਿਆ ਫਿਰ ਇੱਥੇ ਲਿਖਿਆ ਪਿਆ ਫਿਰ ਇੱਥੇ ਫਿਰ ਇੱਥੇ ਪੂਰੇ ਥਾਪੜ ਦੇ ਉੱਤੇ ਇੱਕੋ ਹੀ ਪੋਸਟਰ ਲਾਇਆ ਪਿਆ ਵੀ ਕਿਹੜਾ ਡੱਡਾ ਸੱਚ ਨਹੀਂ ਮਾਨ ਸਾਹਿਬ ਤੁਸੀਂ ਕਹਿੰਦੇ ਸੀ ਸਾਡਾ ਪੈਸਾ ਬਚਾਉਣਾ ਹੈ ਆ ਦੇਖ ਲਓ ਤੁਸੀਂ ਆਪ ਸਿਆਣੇ ਹੁਣ ਮਾਨ ਸਾਹਿਬ ਮੈਂ ਕੁਛ ਨਹੀਂ ਕਹਿ ਸਕਦੀ ਕਿ ਅੱਲਾ ਤੇ ਆ ਸਾਰੇ ਨੌਜਵਾਨ ਵੀਰ ਖੜੇ ਨੇ ਮੇਰੇ ਡਿਊਟੀ ਕਰਦੇ ਰਾਜੀ ਰਹਿਣ ਲੰਬੀਆਂ ਉਮਰਾਂ ਵਾਲੇ ਹੋਣ ਆ ਤੁਹਾਡੇ ਬੋਰਡ ਦੇਖ ਲਓ ਜੀ ਇੱਕ ਜਗ੍ਹਾ ਹੀ ਕਿੰਨੇ ਬੋਰਡ ਲਾ ਗਏ ਤੁਹਾਡੇ ਜਿਹੜੇ ਲਾਉਣ ਵਾਲੇ ਨੇ ਬੋਰਡ ਆ ਦੇਖ ਲਓ ਸਾਰੇ ਕਿਤੇ ਮੈਂ ਬੋਲਦੀ ਆ ਤੁਹਾਡੀ ਆਪਣੀ ਜਸਲੀਨ ਪਟਿਆਲੇ ਵਾਲੇ ਉਹ ਦੇਖ ਲਓ ਸਾਹਮਣੇ ਵੀ ਕਿੰਨੇ ਹੀ ਬੋਰਡ ਲਾਤੇ ਇੱਕ ਜਗ੍ਹਾ ਹੀ ਬੋਰਡ ਲਾਤੇ ਸਾਰੇ ਵੀ ਐਨੇ ਬੋਰਡ ਕਿਉਂ ਲਾਏ ਨੇ ਹਾਂ ਇੱਕ ਜਗ੍ਹਾ ਹੀ ਸਾਰੇ ਬੋੜੀ ਕੋ ਨਾਲ ਦੇ ਲਾਤੇ ਇਹ ਮੇਰੇ ਵੀਰ ਖੜੇ ਨੇ ਰਾਤ ਹੀ ਰਹਿਣ ਲੰਬੀਆਂ ਉਮਰਾਂ ਵਾਲੇ